ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 10 ਤੋਂ ਲੈ ਕੇ 15 ਮਾਰਚ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 5 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ, ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਹੁਣ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ, ਜੋ ਕਿ ਤੁਹਾਡੀ ਸਕਰੀਨ ਤੇ ਨੇ, ਤੇ ਤੁਸੀਂ ਦੇਖ ਸਕਦੇ ਹੋ ਜੀ, ਪੱਛਮੀ ਸਿਸਟਮ ਹੈ ਜਿਹੜਾ ਇਸ ਵੇਲੇ ਸਰਗਰਮ ਹੁੰਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਅੱਜ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਟੁੱਟਵੀਂ ਜਿਹੜੀ ਬੱਦਲਵਾਈ ਹੈ ਉਹ ਬਣ ਸਕਦੀ ਹੈ, ਹਾਲਾਂਕਿ ਕੋਈ ਵੱਡੇ ਪੱਧਰ 'ਤੇ ਇਹਦਾ ਪ੍ਰਭਾਵ ਨਹੀਂ ਹੋਏਗਾ ਜੀ। ਅਤੇ ਇਹ ਸਿਸਟਮ ਦੇ ਕੁਛ ਜਿਹੜੀ ਆ ਬੱਦਲਵਾਈ ਇਸੇ ਤਰ੍ਹਾਂ ਜਿਹੜੀ ਆ ਬਣਦੀ ਰਹੇਗੀ ਅਤੇ ਆਉਣ ਵਾਲੇ 48 ਘੰਟਿਆਂ ਦੇ ਦੌਰਾਨ ਇਹ ਟੁੱਟਵੀਂ ਬੱਦਲਵਾਈ ਇਸੇ ਤਰ੍ਹਾਂ ਜਾਰੀ ਰਹੇਗੀ ਜੀ। ਉਸ ਤੋਂ ਬਾਅਦ ਜਿਹੜਾ ਪੱਛਮੀ ਸਿਸਟਮ ਹੈ ਜੀ ਪੂਰੀ ਤਰ੍ਹਾਂ ਸਰਗਰਮ ਹੋਏਗਾ ਅਤੇ ਆਪਣੇ 13 ਤਰੀਕ ਤੋਂ ਜਿਹੜੇ ਮੀਂਹ ਦੇ ਆਸਾਰ ਨੇ ਉਹ ਬਣਦੇ ਪਏ ਨੇ ਪੰਜਾਬ ਦੇ ਵਿੱਚ। ਜੋ ਤਾਜ਼ਾ ਅੰਕੜੇ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ, ਤੁਹਾਡੀ ਸਕਰੀਨ 'ਤੇ ਨੇ। 10 ਤਰੀਕ ਦੀ ਗੱਲ ਕਰੀਏ, ਯਾਨੀ ਕਿ ਅੱਜ, ਤੁਸੀਂ ਦੇਖ ਸਕਦੇ ਹੋ ਮੌਸਮ ਲਗਭਗ ਸਾਫ਼ ਰਹੇਗਾ, ਟੁੱਟਵੀਂ ਬੱਦਲਵਾਈ ਬਣ ਸਕਦੀ ਹੈ। 11 ਤੋਂ ਜਿਹੜੀ ਹੈ ਤਬਦੀਲੀ ਮੌਸਮ ਦੇ ਵਿੱਚ ਸ਼ੁਰੂ ਹੋਏਗੀ। 11 ਤਰੀਕ ਨੂੰ, 12 ਤਰੀਕ ਨੂੰ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੜੀ ਆ ਬਣੇਗੀ ਅਤੇ ਕਿਤੇ ਕਿਤੇ ਜਿਹੜੀ ਅੱਜ ਗਰਜ ਚਮਕ ਹੋ ਵੀ ਸਕਦੀ ਆ। ਅਲਰਟ ਜਿਹੜੇ ਨੇ ਯੈਲੋ ਅਲਰਟ ਜਾਰੀ ਕਰ ਦਿੱਤੇ ਗਏ ਨੇ, ਜਿਵੇਂ ਤੁਸੀਂ ਦੇਖ ਵੀ ਸਕਦੇ ਹੋ, ਅਤੇ ਕੁਝ ਕੁ ਥਾਵਾਂ 'ਤੇ ਗਰਜ ਚਮਕ ਦੇ ਨਾਲ ਛਿੱਟੇ ਛਰਾਟੇ ਅੱਜ ਸ਼ਾਮ ਤੱਕ ਜਿਹੜੇ ਆ ਪੈ ਸਕਦੇ ਆ। 13 ਤਰੀਕ ਨੂੰ, 14 ਤਰੀਕ ਨੂੰ ਮੇਨ ਫੋਕਸ ਹੈ ਜਿਹੜਾ ਇਸ ਸਿਸਟਮ ਦਾ ਹੋਏਗਾ। ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਇਹ ਸਿਸਟਮ ਹੈ ਜਿਹੜਾ ਤਗੜੀ ਜਿਹੜੀ ਬਰਸਾਤੀ ਕਾਰਵਾਈਆਂ ਦਰਜ ਕਰਾਏਗਾ। 13 ਤਰੀਕ ਨੂੰ ਜਿਹੜੇ ਨੇ ਯੈਲੋ ਅਲਰਟ ਜਾਰੀ ਕਰ ਦਿੱਤੇ ਗਏ ਨੇ। ਜ਼ਿਆਦਾਤਰ ਖੇਤਰਾਂ ਦੇ ਵਿੱਚ ਪੰਜਾਬ ਦੇ ਔਰ ਹਰਿਆਣੇ ਦੇ ਤੇ 30-40 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਦੇ ਨਾਲ ਗਰਜ ਚਮਕ ਪਲੱਸ ਕਿਤੇ ਕਿਤੇ ਜਿਹੜੀ ਆ ਦਰਮਿਆਨੇ ਲੈਵਲ ਦੇ ਜਿਹੜੇ ਮੀਂਹ ਦਰਜ ਹੋਣਗੇ। ਇੱਕ ਦੋ ਥਾਵਾਂ 'ਤੇ ਜਿਹੜੀ ਆ ਤਗੜੀ ਝੱਟ ਵੀ ਲੱਗ ਸਕਦੀ ਹੈ। ਅਤੇ ਉਸ ਤੋਂ ਬਾਅਦ ਜਿਹੜਾ ਆ ਇਹ ਸਿਸਟਮ ਦਾ ਜਿਹੜਾ ਮੇਨ ਫੋਕਸ ਹੋਏਗਾ ਜਿਹੜਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੋਏਗਾ। ਜ਼ਿਲ੍ਹਾਵਾਰ ਰਿਪੋਰਟ ਜੇਕਰ ਦੇਖੀਏ ਤੇ ਤੁਹਾਡੇ ਨਾਲ ਜੇਕਰ ਸਾਂਝੀ ਕੀਤੀਆਂ ਜਾਣ ਤੇ ਖਾਸ ਕਰ ਆਪਣੇ ਮਾਲਵੇ ਦੇ ਔਰ ਦੱਖਣ ਪੱਛਮੀ ਖੇਤਰ ਅਤੇ ਮਾਝੇ ਦੁਆਬੇ ਦੇ ਖੇਤਰ ਆ ਜਿਹੜੇ ਜ਼ਿਆਦਾ ਪ੍ਰਭਾਵਿਤ ਹੋਣਗੇ ਅਤੇ ਪਹਾੜਾਂ ਦੇ ਨਾਲ ਲੱਗਦੀ ਬੈਲਟ ਦੇ ਵਿੱਚ ਤਗੜੀ ਜਿਹੜੀ ਬਰਸਾਤੀ ਕਾਰਵਾਈਆਂ ਹੋ ਸਕਦੀਆਂ ਨੇ। ਅਤੇ ਆਉਣ ਵਾਲੇ ਫਿਲਹਾਲ ਜਿਹੜੇ 24-48 ਘੰਟੇ ਹੋਣਗੇ, ਮੌਸਮ ਫਿਲਹਾਲ ਜਿਹੜਾ ਬੱਦਲਵਾਈ ਵਾਲਾ ਰਹੇਗਾ। 13 ਤਰੀਕ ਨੂੰ ਜਿਹੜੇ ਨੇ ਮੀਂਹ ਜਿਹੜੇ ਦਸਤਕ ਦੇ ਸਕਦੇ ਨੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।